ਜਰਾ ਚੱਲੀਏ ਫ਼ਿਰੋਜ਼ਪੁਰ ਵਾਲੇ ਪਾਸੇ। ਉੱਥੇ ਕਹਿੰਦੇ ਕਿ ਫੌਜੀ ਸਾਹਿਬ ਵੱਟ ਕੱਢੀ ਜਾਂਦੇ ਨੇ, ਕਹਿੰਦੇ ਕਿ ਬਾਈ ਉਹ ਕਹਿੰਦੇ ਕਿ ਬਈ ਆਉਣ ਦੇ ਕਾਕਾ ਬਰਾੜ ਜੀ ਨੂੰ ਇੱਧਰਲੇ ਪਾਸੇ, ਅਸੀਂ ਦਿਖਾਵਾਂਗੇ ਤਾਰੇ। ਕਹਿੰਦੇ ਕਿ ਉਹ ਪਿੰਡਾਂ ਪੁੰਡਾਂ 'ਚ ਚੰਗਾ ਮੇਲਾ ਬੰਨੀ ਬੈਠੇ, ਉਹ ਤਾਂ ਆਪਣਾ ਉਹਨਾਂ ਦੀ ਠੁੱਕ ਪੂਰੀ ਪੈਂਦੀ ਆ।
ਰਾਜਨੀਤੀ 'ਚ ਫੌਜੀ ਬੜੀ ਭੈੜੀ ਕਰਦੇ ਆ, ਜਿਹਦੇ ਨਾਲ ਕਰਦੇ ਆ।
ਜੀ।
ਫੌਜੀ ਬਈ ਉੱਥੇ ਤਾਂ ਹੋ ਗਿਆ ਬਾਗੀ ਪੂਰਾ ਫ਼ਿਰੋਜ਼ਪੁਰ ਦੇ ਵਿੱਚ। ਆਪਾਂ ਉਸੇ ਦਿਨ ਹੀ ਗੱਲ ਕਰ ਰਹੇ ਸੀਗੇ ਨਾ, ਫ਼ਿਰੋਜ਼ਪੁਰ ਦੀ ਜਿਹੜੀ ਇਹ ਟਿਕਟ ਦਿੱਤੀ ਗਈ ਸੀਗੀ, ਮੈਂ ਤੁਹਾਨੂੰ ਦੱਸਿਆ ਸੀਗਾ ਕਿ ਫ਼ਿਰੋਜ਼ਪੁਰ ਦੀ ਜਿਹੜੀ ਇਹ ਟਿਕਟ ਆ, ਇਹ ਸਭ ਨੂੰ ਹੈਰਾਨ ਕਰ ਰਹੀ ਆ। ਮੇਰੇ ਖਿਆਲ ਦੇ ਨਾਲ ਕਾਕਾ ਬਰਾੜ ਜੀ ਨੂੰ ਵੀ ਹੈਰਾਨਗੀ ਹੋਈ ਹੋਏਗੀ ਇੱਕ ਵਾਰੀ, ਕਿਉਂਕਿ ਕੋਈ ਐਕਟੀਵਿਟੀ ਉਹਨਾਂ ਦੀ ਐਮਪੀ ਇਲੈਕਸ਼ਨ ਲੜਨ ਵਾਸਤੇ ਨਹੀਂ ਸੀਗੀ ਗਰਾਊਂਡ ਤੇ। ਆਪਾਂ ਇੱਥੇ ਹੀ ਆ ਇਹ ਜਿਹੜੇ ਨਾਮ ਤੁਸੀਂ ਲੈ ਰਹੇ ਹੋ, ਅੰਗਰੇਜ਼ ਫੌਜੀ ਦਾ ਜਾਂ ਵਕੀਲ ਸਾਹਿਬ ਸੀਗੇ, ਇਹ ਇਹਨਾਂ ਦਾ ਨਾਮ ਚੱਲਦਾ ਸੀਗਾ, ਕਿਉਂਕਿ ਉਹ ਤੇ ਧੂੜਾਂ ਪੱਟੀ ਫਿਰਦਾ ਸੀ ਉੱਥੇ ਫੌਜੀ ਤਾਂ।
ਜੀ।
ਉਹ ਜਿੱਧਰ ਜਾਵੇ ਤੇ ਉਹਨੂੰ ਅੱਗੋਂ ਲੱਡੂ ਨਾਲ ਤੋਲ ਦੇਣ, ਜਿੱਧਰ ਜਾਂਦਾ ਉਹਨੂੰ ਪੈਸੇ ਧੇਲੇ ਦੇਵੇ, ਤੂੰ ਲੱਡ ਤੋਂ ਕੋਈ ਚੱਕਰ ਹੀ ਨਹੀਂ ਹੈਗਾ। ਫੌਜੀ ਉੱਥੇ ਲੈਫਟ ਰਾਈਟ ਲੈਫਟ ਰਾਈਟ ਕਰਦਾ ਫਿਰਦਾ ਸੀਗਾ ਬਾਰਡਰ ਵਾਲੇ ਏਰੀਏ ਤੇ, ਉੱਥੇ ਧੂੜਾਂ ਧਮਾਈ ਫਿਰਦਾ ਸੀਗਾ। ਇਹਨਾਂ ਨੇ ਅਚਾਨਕ ਹੁਣ ਉਹ ਫੌਜੀ ਕਹਿੰਦਾ ਵੀ ਮੈਂ ਤੇ ਤੰਬੂ 'ਚ ਬੰਬੂ ਗੱਡਣਾ ਹੀ ਗੱਡਣਾ ਹੈ।
ਵੀ ਜਿਵੇਂ ਉਹ ਕਹਿੰਦੇ ਵੀ ਮੁੰਡਾ ਤਾਂ ਹੁਣ ਚੀਕਾਂ ਕਢਾਊਗਾ।
ਹਾਂ, ਗੱਲ ਇਹ ਆ ਕਿ ਉਹ ਕਹਿੰਦਾ ਕਿ ਬਈ ਮੈਂ ਨਹੀਂ ਹੁਣ, ਮੈਂ ਨਾ ਮੁੜਾਂ ਹੁਣ। ਇਹ ਬਗਾਵਤ ਕੱਲੀ ਅੰਗਰੇਜ਼ ਫੌਜੀ ਦੀ ਨਹੀਂ ਹੋਏਗੀ, ਇਹ ਸਮਝ ਲਓ ਕਿ ਵਲੰਟੀਅਰ ਦੀ ਬਗਾਵਤ ਹੋਏਗੀ।